ਬੀਤੇ ਦਿਨ ਹੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਡਾਕਟਰ ਬੀ ਆਰ ਅੰਬੇਦਕਰ ਜੀ ਬਾਰੇ ਕੀਤੀ ਗਈ ਟਿੱਪਣੀ ਨੂੰ ਲੈ ਕੇ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਤਾਰੀਵਾਲ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ ਐਨ ਡੀ ਟੀ ਵੀ ਪੰਜਾਬ న్యూਸ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਖੁਨੀਤ ਦੀ ਰਿਪੋਰਟ امبر انڈیا نیشنل کانگریس انڈیا نیشنل گاندھی شری راہل گاندھی سردار بوپن سنگھال بوپن سنگھ ਹਮੀਸ਼ਾ ਮੁਰਦਾਬਾ ਬੀਏਬੀ ਸਰਕਾਰ ਮੁਰਦਾਬਾ ਹਮੀਸ਼ਾ ਮੁਰਦਾਬਾ ਸ਼ਹਿਰ ਦੀ ਕ੍ਰੀਮ ਬਾਦ ਖੜੀ ਆ ਹਾਂ ਜਿੰਦਾਬਾਦ ਜਿੰਦਾਬਾਦ ਇੱਕ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਬਹੁਤ ਬੈਨਰ ਹਾਂ ਬੈਨਰ ਨੂੰ ਸੜਦੇ ਹਾਂ ਨੁਲੀਓ ਕਾਂਗਰਸ ਪਾਰਟੀ ਜਿੰਦਾਬਾਦ ਚਲੋ

ਮੈਨੂੰ ਜਿਆਦੇ ਆ ਦੇਾਂਗੇ ਟੋਪ ਕੇ ਹਾਂਜੀ ਸਰ ਇਸ ਤਰ੍ਹਾਂ ਕੇ ਅਸੀਂ ਸਾਰੇ ਜਾਣਦੇ ਹੈਗੇ ਸਾਡੇ ਦੇਸ਼ ਨੂੰ ਆਜ਼ਾਦ ਹੋਏ 70 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈਗਾ ਪਰ ਅੱਜ ਦੇਖੀ ਤਾਂ ਸਾਰੇ ਦੇਸ਼ ਵਿੱਚ ਅੱਜ ਬੀਜੇਪੀ ਸਰਕਾਰ ਵੱਲੋਂ ਜੋ ਕਿ ਕੇਂਦਰ ਵਿੱਚ ਪਿਛਲੇ ਲਗਭਗ 12-13 ਸਾਲ ਤੋਂ ਇੱਥੇ ਇੱਥੇ ਪਾਵਰ ਵਿੱਚ ਹੈਗੀ ਹੈ ਉਹਨਾਂ ਤੋਂ ਦੇਖੀ ਤਾਂ ਆਪਾਂ ਜਿਹੜੇ ਸਾਡੇ ਸੰਵਿਧਾਨ ਦਾ ਜਿਹੜਾ ਹੈਗਾ ਕੋਰ ਲੰਗਣਾ ਹੋ ਰਹੀ ਹੈਗੀ ਹਰ ਖੇਤਰ ਵਿੱਚ ਇਸ ਸੰਵਿਧਾਨ ਸਦਕਾ ਹੀ ਜੋ ਕਿ ਸਾਨੂੰ ਸਾਡੇ ਬਹੁਤ ਹੀ ਪੂਜਨੀਏ ਵੀ ਬਰੋ ਮੇਟਾ ਸਾਹਿਬ ਜੀ ਵੱਲੋਂ ਜਿਹੜਾ ਸਾਨੂੰ ਦਿਨ ਦਿੱਤੀ ਗਈ ਸੀ ਉਹ ਜਿਸ ਸਦਕਾ ਅੱਜ ਸਾਡਾ ਦੇਸ਼ ਜੋ ਬਲੰਦੀਆਂ ਤੇ ਪਹੁੰਚਾ ਹੈਗਾ ਉਹ ਸੰਵਿਧਾਨ ਦੇ ਕਰਕੇ ਹੋਇਆ ਹੈਗਾ ਅੱਜ ਸਾਡੇ ਦੇਸ਼ ਵਿੱਚ ਹਰ ਜਿਹੜਾ ਵਰਗ ਹੈਗਾ ਇੱਕ ਦੂਜੇ ਨਾਲ ਮਿਲ ਕੇ ਚੱਲਦਾ ਕਿਉਂਕਿ ਸਾਰਿਆਂ ਨੂੰ ਜੋ ਫੰਡਮੈਂਟਲ ਰਾਈਟਸ ਜਿਹੜੇ ਹੈਗੇ ਸਾਨੂੰ ਉਹ ਸਾਰਿਆਂ ਨੂੰ ਮਿਲੇ ਹੈਗੇ ਅੱਜ ਅਸੀਂ ਦੇਖੀਏ ਜਦੋਂ ਦੀ ਭਾਜਪਾ ਸਰਕਾਰ ਬਣੀ ਹੈਗੀ ਆ ਇਹਨਾਂ ਨੇ ਹਰ ਬੇਸ਼ੱਕ ਕਿਸੇ ਵੀ ਆਪਾ ਫੀਲਡ ਨੂੰ ਲੈ ਲਈ ਕਿਸੇ ਵਰਗ ਨੂੰ ਲੈ ਲਈ ਇਹਨਾਂ ਨੇ ਸੰਵਿਧਾਨ ਦੀ ਉਲੰਘਣਾ ਕੀਤੀ ਹੈਗੀ ਤੇ ਅੱਜ ਜਿਹੜਾ ਸਾਡਾ ਸੰਵਿਧਾਨ ਹੈਗਾ ਉਹ ਬਹੁਤ ਖਤਰੇ ਵਿੱਚ ਹੈਗਾ ਤਾਂ ਸਾਡੇ ਪਿੱਛੇ ਲਾਈਏ ਤਾਂ ਇਹ ਸੰਵਿਧਾਨ ਦੀ ਖਤਰ ਜਿੱਥੇ ਅੱਜ ਸਾਡਾ ਸਾਰਾ ਦੇਸ਼ ਕਾਂਗਰਸ ਪਾਰਟੀ ਦੇ ਸੰਕਾ ਜਿਹੜਾ ਇੱਕਜੁੱਟ ਹੋਇਆ ਹੈਗਾ ਔਰ ਸਾਡੇ ਬਹੁਤ ਹੀ ਸੁੱਖਾ ਦੇ ਰਾਹੁਲ ગાંધી ਜੀ ਵੱਲੋਂ ਸਾਡੇ ਇਹ ਜਿੱਥੇ ਨਾਰਾ ਦਿੱਤਾ ਗਿਆ ਕਿ ਅੱਜ ਜੈ ਬਾਪੂ ਜਿਨ੍ਹਾਂ ਨੇ ਕਿ ਸਾਡੇ ਆਥਮਾ ਗਾਂਧੀ ਜੀ ਨੇ ਜਿਨ੍ਹਾਂ ਨੇ ਕਿ ਸਾਡੇ ਜਿਹੜਾ ਜਿੰਨੇ ਦੇਸ਼ ਦੀ ਜਿਹੜੀ ਸਾਡੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਸੀਗੀ ਉਹਨੂੰ ਬੁਰੇ ਲੱਖੇ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ ਇਸ ਕਰਕੇ ਅੱਜ ਜੇਕਰ ਅਸੀਂ ਉਹਨਾਂ ਨੂੰ ਭੁੱਲ ਗਏ ਹੈਗੇ ਤਾਂ ਅੱਜ ਸਾਡੇ ਦੇਸ਼ ਨੂੰ ਖਤਰਾ ਹੈਗਾ ਇਸ ਕਰਕੇ ਅੱਜ ਸਾਡਾ ਸਾਰਿਆਂ ਦਾ ਫਰਜ਼ ਬੰਦਾ ਹੈ ਕਿ ਅਸੀਂ ਅੱਜ ਜਿਹੜਾ ਹੈਗਾ ਇਹ ਸੰਵਿਧਾਨ ਦੀ ਰੱਖਿਆ ਕਰੀਏ ਔਰ ਜੇਕਰ ਅਸੀਂ ਸੰਧਾਨ ਦੀ ਰੱਖਿਆ ਕਰਾਂਗੇ ਤੇ ਦੇ ਵਾਸਤੇ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਰਹਾਂਗੇ ਤਾਂ ਅਸੀਂ ਜਿਹੜਾ ਹੈਗਾ ਅਪ ਦੇਸ਼ ਨੂੰ ਅੱਗੇ ਬਲੰਦੀਆਂ ਵਿੱਚ ਲੈ ਜਾਵਾਂਗੇ ਨਹੀਂ ਤਾਂ ਫਿਰ ਪੁਰਾਣੇ ਸਮੇਂ ਵਾਂਗੂ ਸਹੀ ਫੇਰ ਉਸੇ ਗੁਲਾਮੀ ਦੀ ਜੰਜੀਰਾ ਵਿੱਚ ਅੱਜ ਮੰਤਿਸ ਕਰਕੇ ਅੱਜ ਆਮਕਸ ਪਾਰਟੀ ਵੱਲੋਂ ਸਾਰੇ ਹੀ ਸਾਡੇ ਦਲਜਾ ਦਲਜਾ ਜਿੰਨੇ ਜਿੰਨੇ ਐਮਸੀ ਸਾਹਿਬਾਨ ਨੇ ਕਿ ਬਲੌਕ ਸੰਟਰੀ ਮੈਂਬਰ ਜ਼ਿਲ੍ਹਾ ਪ੍ਰਸ਼ਾਸਨ ਮੈਂਬਰ ਪੰਚ ਸਪੰਚ ਪਿੰਡ ਦੇ ਜਿੰਨੇ ਵੀ ਸਾਡੇ ਪਿੰਡਾਂ ਤੋਂ ਅਤੇ ਸ਼ਹਿਰ ਵਿੱਚੋਂ ਜਿਹੜੇ ਹੈਗੇ ਜਿੰਨੇ ਤੁਹਾਨੂੰ ਤੇ ਸੱਜਣ ਆਏ ਨੇ ਔਰ ਖਾਸ ਕਰਕੇ ਮਹਿਲਾ ਬਿੰਗ ਅਤੇ ਹੋਰ ਬਾਕੀ ਜਿੰਨੇ ਵੀ ਸਾਡੇ ਯੂਥ ਦੇ ਹੈਗੇ ਨੇ ਬਾਕੀ ਸਾਰੇ ਜਿਹੜੇ ਵਿੱਚ ਸਿੰਗਲ ਨੇ OBC ਹੈਗਾ ਸਾਰੇ ਰਲ ਕੇ ਜਿਹੜਾ ਹੈਗਾ ਅੱਜ ਇਸ ਫਗਵਾੜੇ ਵਿੱਚ ਅਸੀਂ ਜਿਹੜੀ ਆਵਾਜ਼ ਬੁਲੰਦ ਕਰਨ ਜਾ ਰਹੇ ਹਾਂ ਕਿ ਜੇਕਰ ਅਸੀਂ ਆਪਣੇ ਆਪ ਨੂੰ ਦੇਸ਼ ਨੂੰ ਅੱਗੇ ਲੈ ਕੇ ਜਾਣਾ ਤਾਂ ਸਾਨੂੰ ਸੰਵਿਧਾਨ ਦੀ ਰੱਖਿਆ ਕਰਨਾ ਪੈਗੀ ਸੰਵਿਧਾਨ ਦਾ ਉਪਰੰਧ ਕਰਨਾ ਪੈਗਾ ਤੇ ਫਿਰ ਮੈਂ ਸਾਰੇ ਹੀ ਵਰਕਰ ਸਾਹਿਬਾਨ ਦੇ ਇੱਥੇ ਆਉਣ ਤੇ ਧੰਨਵਾਦ ਵੀ ਕਰਦਾ ਨਾਲ ਹੀ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਸਾਰੇ ਹੀ ਆਪਣੇ ਫੁਗੜਾ ਵਾਸੀਆਂ ਨੂੰ ਇਸ ਵਾਸਤੇ ਜਾਗਰੂਕ ਕਰਦੇ ਰਹਿਣਾ ਕਿ ਅਸੀਂ ਸੰਭਵਨ ਨੂੰ ਆਪਣੇ ਜੋ ਮਾਨਸਤਿਕਾ ਸਟਾਪ ਪਹਿਲਾਂ ਅਸੀਂ ਡੇਰੇ ਸੀ ਉਸੇ ਤਰੀਕਾ ਬਰਕਰਾਰ ਰੱਖੀਏ ਔਰ ਨਾ ਆਉਣ ਵਾਲੇ ਸਮੇਂ ਵਿੱਚ ਜਿ세 ਜੋ ਭਾਜਪਾ ਦੀ ਸਰਕਾਰ ਕੇਂਦਰ ਵਿੱਚ ਮੌਜੂਦ ਹੈਗੀ ਆ ਉਹਨੂੰ ਅਸੀਂ ਇੱਕ ਤਰਫਾ ਥੇਲਾਉਣ ਵਾਸਤੇ ਜਿਹੜਾ ਹੈਗਾ ਅਸੀਂ ਹਰ ਪ੍ਰਕਾਰ ਦੀ ਕੁਰਬਾਨੀ ਦੇਣ ਵਾਸਤੇ ਤਿਆਰ ਜੀਏ ਔਰ ਮੈਂ ਉਮੀਦ ਕਰਦਾ ਕਿ ਅਸੀਂ ਇਸ ਵਾਸਤੇ ਇਸ ਜੋ ਮਕਸਦ ਸਾਡੀ ਕਾਂਗਰਸ ਪਾਰਟੀ ਵੱਲੋਂ ਲੈ ਕੇ ਸਾਰੇ ਦੇਸ਼ ਵਿੱਚ ਰੋਸ ਮਜਾਰੇ ਕੀਤੇ ਜਾ ਰਹੇ ਤਾਂ ਅਸੀਂ ਉਹਨੂੰ ਬਰਕਰਾਰ ਰੱਖਦੇ ਹੋਏ ਅਸੀਂ ਹੋਰ ਵੀ ਆਉਣ ਵਾਲ ਇਸ ਵਿੱਚ ਆਪਣੇ ਫੂਗੜਾ ਵਾਸੀ ਨੂੰ ਜਾਗਰੂਕ ਕਰਨ ਵਾਲੇ ਕਦਮ ਚੱਕਦੇ ਰਹਿਣਗੇ ਜੇ